ਵੈਸੇ ਤਾਂ ਡਿਬੇਟ ਕਰਨ ਲਈ, ਡਿਸਕਸ਼ਨ ਕਰਨ ਲਈ ਵਿਧਾਨ ਸਭਾ ਸਭ ਤੋਂ ਵਧੀਆ ਪਲੇਟਫਾਰਮ ਹੈ। ਅਸੀਂ ਤਾਂ ਸਾਰਿਆਂ ਨੂੰ ਸੱਦਾ ਦਿੱਤਾ ਹੈਗਾ, ਜਿਹਨੇ ਆਉਣਾ ਹੋਊਗਾ ਆ ਜਾਊਗਾ, ਜਿਹੜਾ ਨਹੀਂ ਸੁਹਿਰਦ ਹੋਊਗਾ ਨਾ ਆਵੇ।
ਪਾਣੀਆਂ ਦੇ ਮਸਲੇ 'ਚ ਇਕੱਲਾ SYL ਨੂੰ ਮਸਲਾ ਮੰਨਦੇ ਹੋ ਪੰਜਾਬ ਦੇ ਜਾਂ ਜਿਹੜਾ ਰਾਜਸਥਾਨ ਵਾਇਆ ਉਧਰ ਹੋ ਕੇ ਜਾਂਦਾ?
ਓਵਰਆਲ ਪਾਣੀਆਂ ਦੀ ਜਦੋਂ ਪੋਲੀਟੀਕਲ ਪਾਰਟੀਆਂ ਇਹਦੇ 'ਚ ਨਾ ਬਰਾਊਨੀ ਪੁਆਇੰਟ ਬਣਾਉਂਦੀਆਂ ਰਹਿੰਦੀਆਂ।
ਪੰਜਾਬ ਦੇ ਪਾਣੀ ਦੇ ਉੱਤੇ ਚਰਚਾ ਫਿਰ ਛਿੜੀ ਹੈ, ਕਿਉਂਕਿ SYL ਨੂੰ ਲੈ ਕੇ ਇੱਕ ਵਾਰ ਫਿਰ ਸਿਆਸੀ ਬਿਆਨਾਂ ਦਾ ਦੌਰ ਹੈ। ਇਹ ਬਿਆਨ ਇਸ ਕਰਕੇ ਵੀ ਹੈ ਕਿ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਨੇੜੇ ਆਈਆਂ ਨੇ। ਪੰਜਾਬ ਦਾ ਇਹ ਸਿਆਸੀ ਮਸਲਾ ਹੈ, ਇਸ ਮਸਲੇ ਦਾ ਅੱਜ ਤੱਕ ਹੱਲ ਨਹੀਂ ਨਿਕਲਿਆ, ਪਰ ਇਸ ਦੇ ਉੱਤੇ ਬਹਿਸ ਚਰਚਾ ਬਹੁਤ ਹੋਈ ਹੈ। ਇੱਕ ਵਾਰ ਫਿਰ ਇੱਕ ਨਵੇਂ ਸੈਮੀਨਾਰ ਦੀ ਇੱਕ ਨਵੇਂ ਤਰੀਕੇ ਨਾਲ ਤਿਆਰੀ ਕੀਤੀ ਜਾ ਰਹੀ ਹੈ। MLA Pargat Singh ਹੋਣੀ ਨੇ ਤੇ ਉਹਨਾਂ ਦੇ ਨਾਲ ਕੁਝ ਐਨਜੀਓਸ ਨੇ ਜਿਹੜੀ ਇਸ ਦੀ ਅਗਵਾਈ ਕਰਕੇ, ਇਸ ਦੇ ਵਿੱਚ ਸਾਰੀਆਂ ਧਿਰਾਂ ਨੂੰ ਇਕੱਠੇ ਕਰਕੇ, ਇਸ ਦੇ ਵਿੱਚ ਬੁੱਧੀਜੀਵੀਆਂ ਨੂੰ ਇਕੱਠੇ ਕਰਕੇ ਪੰਜਾਬ ਦੇ ਇਸ ਵੱਡੇ ਮਸਲੇ ਤੇ ਚਰਚਾ ਹੋਏਗੀ। Pargat Singh ਜੀ, ਲੱਗਦਾ ਨਹੀਂ ਕਿ ਇਸ ਮਸਲੇ ਤੇ ਚਰਚਾ ਬਹੁਤ ਸਮਾਂ ਪਹਿਲਾਂ ਸਿਰ ਜੋੜ ਕੇ ਹੋ ਜਾਣੀ ਚਾਹੀਦੀ ਸੀ, ਕਿ ਅੱਜ ਹੀ ਜਿਹੜਾ ਮਸਲਾ ਨਾਸੂਰ ਨਾ ਬਣਦਾ ਪੰਜਾਬ ਦੇ ਲਈ?
ਨਹੀਂ, ਹੋ ਜਾਣੀ ਚਾਹੀਦੀ ਸੀ, ਪਰ ਪੋਲੀਟੀਕਲ ਪਾਰਟੀਆਂ ਇਹਦੇ 'ਚ ਨਾ ਬਰਾਊਨੀ ਪੁਆਇੰਟ ਬਣਾਉਂਦੀਆਂ ਰਹਿੰਦੀਆਂ।
ਹੂੰ
ਹੁਣ ਵੀ ਜੋ ਕੱਲ੍ਹ ਵਿਧਾਨ ਸਭਾ 'ਚ ਹੋਇਆ, ਮੈਨੂੰ ਉਹਦੇ ਤੋਂ ਬਾਅਦ ਲੱਗਿਆ ਵੀ ਇਹ ਕੋਈ ਬਹੁਤ, ਕਿਉਂਕਿ ਵੈਸੇ ਤਾਂ ਡਿਬੇਟ ਕਰਨ ਲਈ, ਡਿਸਕਸ਼ਨ ਕਰਨ ਲਈ ਵਿਧਾਨ ਸਭਾ ਸਭ ਤੋਂ ਵਧੀਆ ਪਲੇਟਫਾਰਮ ਆ, ਲੇਕਿਨ ਅਨਫੋਰਚੂਨੇਟਲੀ ਜਿੱਦਾਂ ਦੀ ਕੱਲ੍ਹ ਸਿਚੁਏਸ਼ਨ ਉੱਥੇ ਬਣੀ, ਮੈਨੂੰ ਲੱਗਦਾ ਉਹ ਕੋਈ ਇਹ ਕੋਈ ਬਹੁਤ ਸੀਰੀਅਸ ਗੱਲ ਨਹੀਂ ਹੈਗੀ। ਇਸੇ ਕਰਕੇ ਮੈਂ ਇਸ ਗੱਲ ਨੂੰ ਇਨੀਸ਼ੀਏਟਿਵ ਲੈ ਕੇ, ਕਿਉਂਕਿ ਤੁਸੀਂ ਪੁੱਛੋਗੇ ਵੀ ਤੁਸੀਂ ਕਿਉਂ, ਮੈਂ ਤਾਂ ਸਿਰਫ ਇੱਕ ਸੂਤਰਧਾਰ ਬਣ ਕੇ ਐਜ਼ ਏ ਹਾਕੀ ਓਲੰਪੀਅਨ we let us work together, let us sit together, ਅਸੀਂ ਸੋਚੀਏ ਤਾਂ ਸਹੀ ਵੀ ਐਕਚੁਅਲ ਪ੍ਰੋਬਲਮ ਹੈ ਕਿੱਥੇ ਆ ਔਰ ਐਕਸਪਰਟਸ ਦੀ ਰਾਏ ਲੈ ਲਈਏ। ਇਹਦੇ ਵਿੱਚ ਕੋਈ ਪੋਲੀਟੀਕਲ ਬੰਦੇ ਨੇ ਕਿਸੇ ਨੇ ਬੋਲਣਾ ਨਹੀਂ ਹੈ, ਮੈਂ ਵੀ ਨਹੀਂ ਬੋਲਣਾ, ਲੇਕਿਨ ਸਿਰਫ ਆਰਗੇਨਾਈਜ਼ ਕਰਨਾ ਹੈਗਾ ਤਾਂ ਕਿ ਜਿਹੜੇ ਐਕਸਪਰਟਸ ਹੈਗੇ ਇਹਦੇ ਤੇ ਕੀ ਰਾਏ ਰੱਖਦੇ ਆ ਔਰ ਉਹਦੇ ਤੋਂ ਅੱਗੇ ਸਾਨੂੰ ਬੈਨੀਫਿਟ ਕਿਵੇਂ ਹੋ ਸਕਦਾ, ਸਾਡੇ ਲਈ ਵੇ ਫਾਰਵਰਡ ਕੀ ਹੈਗਾ।
ਚਰਚਾ ਉਸੇ ਤਰ੍ਹਾਂ ਦੇ ਨਾਲ ਉਹਨਾਂ ਮੁੱਦਿਆਂ ਤੇ ਹੋਏਗੀ ਕਿ ਕਿੰਨੇ ਟੱਕ ਲਾਇਆ, ਕਿੰਨੇ ਕਿੰਨੇ ਟੱਕ ਲਾਇਆ, ਕਿੰਨੇ ਨਹਿਰ ਕੱਢੀ, ਕਿੰਨੇ ਜ਼ਮੀਨ ਵਾਪਸ ਕੀਤੀ।
ਸਿਰਫ ਪਾਣੀ ਆ, ਸਮਝੇ ਨਹੀਂ ਯਾਰ, ਮੈਂ ਕਹਿੰਦਾ ਉਹ ਤਾਂ ਉਹ ਤਾਂ it is a part of history and history ਨੂੰ ਕਦੀ ਧੋਤਾ ਨਹੀਂ ਜਾ ਸਕਦਾ। ਮੈਂ ਕਦੋਂ ਇਸ ਗੱਲ ਨੂੰ ਨਕਾਰਦਾ ਨਹੀਂ।
ਨਹੀਂ, ਇਹ ਇਹ ਚਰਚਾ ਦਾ ਵਿਸ਼ਾ ਰਹਿਣ ਵਾਲਾ ਜਾਂ ਇਸ ਤੋਂ ਵੱਖਰਾ?
ਦੇਖੋ, ਮੈਨੂੰ ਨਹੀਂ ਲੱਗਦਾ ਕਿ ਜਿਹੜੇ ਐਕਸਪਰਟਸ ਹੈਗੇ ਆ ਉਹ ਨਾ ਉਹ ਉਹ ਦੱਸਣਗੇ ਨਾ, ਮੈਂ ਉਹਦੇ ਤੇ ਕੀ ਦੱਸੂਗਾ। ਮੈਂ ਤਾਂ ਖੁਦ ਸੁਣਨ ਵਾਲਿਆਂ ਚੋਂ ਆ, ਮੈਂ ਤਾਂ ਖੁਦ ਸਿੱਖਣ ਵਾਲਿਆਂ ਚੋਂ ਆ। ਸੋ ਇਸ ਕਰਕੇ ਮੇਰਾ ਇਹ ਇਸ਼ੂ ਨਹੀਂ ਹੈ। ਇਸ਼ੂ ਇਹਦਾ ਬਿੱਗਰ ਇਸ਼ੂ ਇਹ ਆ ਵੀ ਸਾਡੇ ਲਈ ਹੁਣ ਵੇ ਫਾਰਵਰਡ ਕੀ ਹੈਗਾ, ਅਸੀਂ ਗਾਂਹ ਕਿੱਧਰ ਨੂੰ ਤੁਰਨਾ।
ਪਾਣੀਆਂ ਦੇ ਮਸਲੇ 'ਚ ਇਕੱਲਾ SYL ਨੂੰ ਮਸਲਾ ਮੰਨਦੇ ਹੋ ਪੰਜਾਬ ਦੇ ਜਾਂ ਜਿਹੜਾ ਰਾਜਸਥਾਨ ਵਾਇਆ ਉਧਰ ਹੋ ਕੇ ਜਾਂਦਾ?
ਓਵਰਆਲ ਪਾਣੀਆਂ ਦੀ ਜਦੋਂ ਜਦੋਂ ਇਹ ਡਿਸਕਸ਼ਨ ਹੋਈ ਨਾ, ਇਹਦੇ ਵਿੱਚ ਓਵਰਆਲ ਪਾਣੀਆਂ ਦੀ ਜਿਹੜੀ ਤਸਵੀਰ ਉੱਭਰ ਕੇ ਸਾਹਮਣੇ ਸਾਡੇ ਸਾਰਿਆਂ ਦੇ ਸਾਹਮਣੇ ਆ ਜਾਣੀ ਹੈ।
ਹੂੰ ਜਿਹੜੇ ਬੁੱਧੀਜੀਵੀ ਆ ਰਹੇ ਨੇ, ਬੁੱਧੀਜੀਵੀਆਂ ਨੂੰ ਲੈ ਕੇ ਜਿਹੜੀ ਸਹਿਮਤੀ ਬਣਵਾਉਂਗੇ, ਸਾਰਿਆਂ ਨੂੰ ਕੌਨਫੀਡੈਂਸ ਚ ਲਓਗੇ, ਸਾਰੀਆਂ ਧਿਰਾਂ ਨੂੰ ਜਿਨ੍ਹਾਂ ਨੂੰ ਸੱਦਾ ਦੇ ਰਹੇ ਹੋ, ਚਾਹੇ ਅਕਾਲੀ ਦਲ ਹੋਵੇ, bjp ਹੋਵੇ?
ਸਮਝੇ ਨਹੀਂ, ਅਸੀਂ ਤਾਂ ਅਸੀਂ ਤਾਂ ਸਾਰਿਆਂ ਨੂੰ ਸੱਦਾ ਦਿੱਤਾ ਹੈਗਾ, ਜਿਹਨੇ ਆਉਣਾ ਹੋਊਗਾ ਆ ਜਾਊਗਾ, ਜਿਹੜਾ ਨਹੀਂ ਸੁਹਿਰਦ ਹੋਊਗਾ ਨਾ ਆਵੇ।
ਹੂੰ
ਮੈਂ ਤਾਂ ਸਭ ਨੂੰ ਕਹੂੰਗਾ ਆਜੋ ਯਾਰ, ਬੇਸਿਕਲੀ ਕਿਸੇ ਇਕੱਲੇ ਦਾ ਨਹੀਂ ਹੈਗਾ, ਕਿਸੇ ਇਕੱਲੀ ਪਾਰਟੀ ਦਾ ਨਹੀਂ ਹੈਗਾ। ਸਮੇਂ-ਸਮੇਂ ਤੇ ਸਰਕਾਰਾਂ ਆਉਂਦੀਆਂ ਜਾਂਦੀਆਂ, ਸਮੇਂ-ਸਮੇਂ ਤੇ ਗਲਤੀਆਂ ਵੀ ਹੁੰਦੀਆਂ, ਉਹਦੀਆਂ ਗਲਤੀਆਂ ਦਾ ਖਮਿਆਜਾ ਵੀ ਭੁਗਤਣਾ ਪੈਂਦਾ। ਲੇਕਿਨ ਅੱਜ ਤਾਂ ਅਸੀਂ ਸੋਚੀਏ ਨਾ ਵੀ ਅੱਜ ਅਸੀਂ ਕਿੱਧਰ ਨੂੰ ਤੋਰਨਾ ਚਾਹੁੰਦੇ ਹਾਂ।
ਬਹੁਤ ਬਹੁਤ ਧੰਨਵਾਦ। ਸੋ ਇਹ ਜ਼ਰੂਰ ਹੈ ਕਿ ਪੰਜਾਬ ਦੇ ਲਈ ਇਹ ਵੱਡਾ ਮਸਲਾ ਸੀ, ਇਸ ਮਸਲੇ ਦੇ ਉੱਤੇ ਚਰਚਾ ਜਿਹੜੀ ਹੈ ਇਹ ਜ਼ਰੂਰ ਬਣਦੀ ਸੀ, ਪਰ ਸਤਾਈ ਤਰੀਕ ਦਾ ਦਿਨ ਰੱਖਿਆ ਗਿਆ। ਸਤਾਈ ਤਰੀਕ ਨੂੰ ਗਿਆਰਾਂ ਵਜੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਹੀ ਚਰਚਾ ਹੋਏਗੀ SYL ਦੇ ਮੁੱਦੇ ਦੇ ਉੱਤੇ। ਬੁੱਧੀਜੀਵੀਆਂ ਨੂੰ ਸੱਦਿਆ ਜਾਏਗਾ ਤੇ ਕੀ ਉਹਨਾਂ ਬੁੱਧੀਜੀਵੀਆਂ ਦੀ ਚਰਚਾ ਦੇ ਵਿੱਚੋਂ ਪੋਲੀਟੀਕਲ ਪਾਰਟੀਆਂ ਕੋਲ ਸਿੱਖਦੀਆਂ ਨੇ ਜਾਂ ਨਹੀਂ, ਇਹ ਆਉਣ ਵਾਲਾ ਸਮਾਂ ਜ਼ਰੂਰ ਦੱਸ ਦੇਗਾ।